ਆ ਨੂਰ ਦਾ ਪਾਪਾ ਵੀ ਨਾ ਨੂਰ ਦੀ ਮੰਮੀ ਨੂੰ ਸਵੇਰੇ ਸਵੇਰੇ ਲੈ ਕੇ ਆ ਜਾਂਦਾ। ਵੇਖਿਓ ਵੀਡੀਓ ਦੀ ਪਹਿਲਾਂ।
ਹਾਂਜੀ, ਗੁੱਡ ਮਾਰਨਿੰਗ। ਤੇ ਟਾਈਮ ਹੋਇਆ ਸਵੇਰ ਦਾ ਸਾਢੇ ਛੇ ਤੇ ਨੂਰ ਦੀ ਮੰਮੀ ਆਟਾ ਗੁੰਨੀ ਜਾਂਦੀ ਹੈ ਨਾਸ਼ਤੇ ਵਾਸਤੇ। ਨੂਰ ਕਿੱਧਰ ਗਿਆ?
ਆਇਓ ਪਾਪੀਆ, ਕੀ ਵਿਖਾਤਾ ਲੋਕਾਂ ਜੇ ਸਿਰ ਸਵੇਰੇ ਚਾਹ ਪਾਣੀ ਪੀਣਾ ਹੁੰਦਾ ਤੇ ਤੂੰ ਦੁੱਧ ਵਾਲੇ ਭਾਂਡੇ ਲੈ ਕੇ ਨਾਲ ਹੀ ਆ ਜਾਨਾ। ਤੂੰ ਸ਼ਾਇਦ ਕਹਿਣਾ ਕਿ ਇੱਥੋਂ ਲੈ ਲਓ ਦੁੱਧ ਤੇ ਧਰ ਲਓ ਚਾਹ, ਤਾਂ ਕਰਕੇ ਨਾਲ ਲਈ ਫਿਰਦਾ। ਬੜਾ ਲੰਡਰ ਬੰਦਾ ਵਾ ਤੂੰ। ਗੁੱਡ ਮਾਰਨਿੰਗ ਕਹਿ ਕੇ ਚੁੱਪ ਕਰ ਗਿਆ। ਫਿਰ ਅਗਲੇ ਨੇ ਅੱਖਾਂ ਅੱਖਾਂ 'ਚ ਇਸ਼ਾਰਾ ਕੀਤਾ ਕਿ ਹੁਣ ਵੀਡੀਓ ਬਣਦੀ ਆ, ਪਾਲਾ ਕੋਈ ਕਾਰਵਾਈ। ਉਹਨੇ ਚੰਗਾ ਭਲਾ ਢੱਕਿਆ ਢਕਾਇਆ ਸਮਾਨ ਗਾੜੀਆਂ ਚੁੱਕ ਕੇ ਚੁੰਨੀ ਵਿਖਾਲਤਾ। ਲਓ ਜੀ, ਵੇਖ ਲਓ ਖੁੱਲੇ ਦਰਸ਼ਨ। ਫਿਰ ਪੁੱਛਿਆ ਇਹਨੇ ਨੂਰ ਵੱਲੋਂ ਕਿ ਨੂਰ ਕਿੱਥੇ ਆ? ਪੁੱਤ, ਤੇਰੇ ਜੋ ਦਿਲ 'ਚ ਆ ਨਾ, ਸਾਡੇ ਨਹੁੰਆਂ 'ਚ ਆ, ਨਹੁੰ 'ਚ ਫੋਟੋ ਆ ਜਾਂਦੀ ਜੋ ਤੂੰ ਕਰਨਾ ਚਾਹੁੰਦਾ। ਬੜੇ ਚਿਰ ਦਾ ਵੇਖਣ ਦੇ ਤੈਨੂੰ।
ਲੱਗੀ ਜੇ ਠੰਡ।